ਬਿਲਕੁਲ ਸਾਹਮਣੇ ਆਈ ਹੈ ਕਿ ਮੌੜ, ਬਠਿੰਡਾ ਜ਼ਿਲ੍ਹੇ ਦਾ ਮੌੜ ਹਲਕਾ, ਮੌੜ ਦੇ ਵਿੱਚ ਜਿੱਥੇ ਕਿਹਾ ਜਾਂਦਾ ਮੌੜ ਕਲਾਂ ਪਿੰਡ ਪੈਂਦਾ ਹੈ, ਤਾਂ ਮੌੜ ਕਲਾਂ ਪਿੰਡ ਦੇ ਵਿੱਚ ਕੰਧਾਂ ਦੇ ਉੱਤੇ ਸ਼ਰੇਆਮ ਲਿਖਿਆ ਗਿਆ ਕਿ ਇੱਥੇ ਚਿੱਟਾ ਸ਼ਰੇਆਮ ਵਿਕਦਾ ਹੈ। ਕੰਧਾਂ ਦੇ ਉੱਤੇ ਸ਼ਰੇਆਮ ਲਿਖਿਆ ਗਿਆ ਕਿ ਇੱਧਰ ਚਿੱਟਾ ਮਿਲਦਾ ਹੈ। ਤਾਂ ਇਹ ਪੁਲਿਸ ਹੁਣ ਉਸ ਦੇ ਉੱਤੇ ਕਾਲਾ ਰੰਗ ਫੇਰਨ ਤੇ ਹੋ ਗਈ। ਪੁਲਿਸ ਆਪਣੀਆਂ ਜਿਹੜੇ ਝਾੜੂ ਪੋਚਾ ਫੇਰਨ ਤੇ ਹੋ ਗਈ ਕਿ ਇਸ ਜਿਹਾ ਤਾਂ ਉੱਥੇ ਕੁਝ ਹੈ ਹੀ ਨਹੀਂ, ਅਸੀਂ ਹੁਣ ਤੱਕ ਇੰਨੇ ਪਰਚੇ ਦਿੱਤੇ। ਉਹ ਤਾਂ ਪੁਲਿਸ ਹੁਣ ਤੱਕ ਕਹਾਣੀਆਂ ਪਾਉਂਦੀ ਆਈ ਹੈ। ਉਹ ਨਜ਼ਰ ਆਈਆਂ ਮਹਿਲਾਵਾਂ ਨੇ ਸਿੱਧਾ ਤੌਰ ਤੇ ਕਿਹਾ ਕਿ ਸਾਡੇ ਇਲਾਕੇ ਦੇ ਵਿੱਚ ਨਸ਼ਾ ਖੁੱਲ੍ਹੇਆਮ ਵਿਕਦਾ ਹੈ। ਫਿਰ ਇਸ ਤੋਂ ਬਾਅਦ ਔਰਤਾਂ ਨੇ ਵੱਡਾ ਇਕੱਠ ਵੀ ਕੀਤਾ। ਉਸ ਤੋਂ ਬਾਅਦ ਜਦੋਂ ਕੰਧਾਂ ਤੇ ਲਿਖਿਆ ਜਾਂਦਾ ਤਾਂ ਪੁਲਿਸ ਮੁਲਾਜ਼ਮ ਆਪਣੇ ਸਿਵਲ ਵਰਦੀ ਦੇ ਵਿੱਚ ਜਾ ਕੇ ਉੱਥੇ ਉਸ ਕੰਧ ਦੇ ਉੱਤੇ ਕਾਲਾ ਰੰਗ ਫੇਰਦੇ ਵੀ ਨਜ਼ਰ ਆਏ ਨੇ। ਤਾਂ
ਕੀ ਬੇਨਤੀ ਹੈ ਜੀ, ਇੱਥੋਂ ਚਿੱਟਾ ਵਿਕਣੋਂ ਹਟਣਾ ਚਾਹੀਦਾ।
ਬੰਦ ਹੋ ਜੇ।
ਵੀ ਬੰਦ ਹੋ ਜੇ। ਸਾਡਾ ਸਾਰਾ ਬੇੜਾ ਵਿਹਲਾ ਹੋ ਗਿਆ। ਮੁੱਠੀਆਂ ਦੀਆਂ ਮੁੱਠੀਆਂ ਅੰਦਰ ਫੜ ਕੇ ਰੱਖ ਲੈਂਦੀਆਂ, ਮੁੰਡਿਆਂ ਨੂੰ ਜੇਲ੍ਹ ਚ ਕਰਾ ਦਿੰਦੀਆਂ। ਕੋਈ ਨਹੀਂ ਜੀਵਤ ਹੈਗੀ ਮੇਰੀ। ਹੱਥ ਬੰਨ ਕੇ ਬੇਨਤੀ ਹੈ, ਕੋਈ ਹੁਣ ਗੰਡੇ ਆਲੂ ਵੀ ਨਹੀਂ ਜਾਂਦਾ ਮਗਰ।
ਮਗਰ ਵੀ ਨਹੀਂ ਗਈ ਉਹਦੇ।
ਮਗਰ ਵੀ ਨਹੀਂ ਗਈ। ਕਰਦੀ ਜਮਾ ਅੰਦਰ ਬੈਠਾ ਤਾ ਮੇਰਾ ਪੁੱਤ। ਦਿਹਾੜੀ ਤੇ ਜਾਂਦੀ ਹੁੰਦੀ ਸੀ, ਕਹਿੰਦੀ ਮੇਰਾ ਪੁੱਤ ਆ, ਮੇਰਾ ਬੰਦਾ ਵਾ। ਮੈਂ ਬਹੁਤ ਔਖੀ ਆ, ਕੋਈ ਮਗਰ ਨਹੀਂ ਜਾਂਦਾ। ਮੈਂ ਬਹੁਤ ਔਖੀ ਆ।
ਕਿ ਇਕੱਲੇ ਪਿੰਡ ਮੌੜ ਕਲਾਂ ਦੀ ਹਦੂਦ ਵਿੱਚ ਹੀ ਅਸੀਂ ਹੁਣ ਤੱਕ 23 ਮੁਕੱਦਮੇ NDPS act ਦੇ ਦਰਜ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਇਹ 1 ਮਾਰਚ ਤੋਂ ਜਦੋਂ ਦੀ ਇਹ ਮਿਸ਼ਨ ਸ਼ੁਰੂ ਹੋਇਆ ਯੁੱਧ ਨਸ਼ਿਆਂ ਵਿਰੁੱਧ, ਉਦੋਂ ਤੋਂ ਹੁਣ ਤੱਕ 43 ਵਿਅਕਤੀਆਂ ਨੂੰ NDPS act ਵਿੱਚ ਗ੍ਰਿਫਤਾਰ ਕਰ ਚੁੱਕੇ ਹਾਂ ਇਕੱਲੇ ਪਿੰਡ।
ਸਵਾਗਤ ਕਰਦਾ Punjab Haryana live ਦੇ ਉੱਤੇ। ਤਾਂ ਅੱਜ ਇੱਕ ਪੰਜਾਬ ਸਰਕਾਰ ਦਾ ਖੋਖਲਾ ਸੱਚ ਹੈ ਜਿਹੜਾ ਲੋਕਾਂ ਦੇ ਸਾਹਮਣੇ ਰੱਖਣ ਲਈ। ਪੰਜਾਬ ਸਰਕਾਰ ਬੜੇ ਦਾਅਵੇ ਕਰਦੀ ਹੈ ਕਿ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੋਈ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਬਹੁਤ ਸੇ ਦਾਅਵੇ ਕਰਦੀ ਹੈ। ਤਾਂ ਬਹੁਤ ਸੇ ਦਾਅਵਿਆਂ ਦੇ ਵਿੱਚ ਇੱਕ ਚੀਜ਼ ਬਿਲਕੁਲ ਸਾਹਮਣੇ ਆਈ ਹੈ ਕਿ ਮੌੜ, ਬਠਿੰਡਾ ਜ਼ਿਲ੍ਹੇ ਦਾ ਮੌੜ ਹਲਕਾ, ਮੌੜ ਦੇ ਵਿੱਚ ਜਿੱਥੇ ਕਿਹਾ ਜਾਂਦਾ ਮੌੜ ਕਲਾਂ ਪਿੰਡ ਪੈਂਦਾ ਹੈ, ਤਾਂ ਮੌੜ ਕਲਾਂ ਪਿੰਡ ਦੇ ਵਿੱਚ ਕੰਧਾਂ ਦੇ ਉੱਤੇ ਸ਼ਰੇਆਮ ਲਿਖਿਆ ਗਿਆ ਕਿ ਇੱਥੇ ਚਿੱਟਾ ਸ਼ਰੇਆਮ ਵਿਕਦਾ ਹੈ। ਕੰਧਾਂ ਦੇ ਉੱਤੇ ਸ਼ਰੇਆਮ ਲਿਖਿਆ ਗਿਆ ਕਿ ਇੱਧਰ ਚਿੱਟਾ ਮਿਲਦਾ ਹੈ। ਤਾਂ ਇਹ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਦੇ ਉੱਤੇ ਜ਼ਰੂਰ ਦੇਖਦੇ ਪਏ ਹੋਵੋਗੇ, ਕਿਸ ਤਰ੍ਹਾਂ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ। ਤਾਂ ਉੱਥੇ ਜਿਹੜਾ ਬੈਂਕ ਦੀ ਬੈਕ ਸਾਈਡ ਜਿਹੜਾ ਇੱਕ ਬਿਲਕੁਲ ਇਹ ਹੰਗਾਮਾ ਹੋਇਆ, ਟਰੱਕ ਜਿਹੜਾ ਬੈਂਕ ਹੈ ਉੱਥੇ ਬਿਲਕੁਲ ਬੈਂਕ ਦੇ ਬਿਲਕੁਲ ਟਰੱਕ ਯੂਨੀਅਨ ਦੇ ਬੈਕ ਸਾਈਡ ਬਿਲਕੁਲ ਦੀਵਾਰ ਦੇ ਉੱਤੇ ਸਭ ਕੁਝ ਲਿਖਿਆ ਗਿਆ ਤੇ ਉਸ ਦੇ ਬਾਵਜੂਦ ਵੀ ਪੁਲਿਸ ਹੁਣ ਉਸ ਦੇ ਉੱਤੇ ਕਾਲਾ ਰੰਗ ਫੇਰਨ ਤੇ ਹੋ ਗਈ। ਪੁਲਿਸ ਆਪਣੀਆਂ ਜਿਹੜੇ ਝਾੜੂ ਪੋਚਾ ਫੇਰਨ ਤੇ ਹੋ ਗਈ ਕਿ ਇਸ ਜਿਹਾ ਤਾਂ ਉੱਥੇ ਕੁਝ ਹੈ ਹੀ ਨਹੀਂ, ਅਸੀਂ ਹੁਣ ਤੱਕ ਇੰਨੇ ਪਰਚੇ ਦਿੱਤੇ। ਉਹ ਤਾਂ ਪੁਲਿਸ ਹੁਣ ਤੱਕ ਕਹਾਣੀਆਂ ਪਾਉਂਦੀ ਆਈ ਹੈ। ਉਹ ਪੁਲਿਸ ਹੁਣ ਤੱਕ ਆਪਣੀਆਂ ਤਾਲੂਆਂ ਤੋਂ ਮਿੱਟੀ ਝਾੜਦੀ ਹੋਈ ਹੈ, ਕਿਉਂਕਿ ਉਹ ਪੁਲਿਸ ਦਾ ਕੰਮ ਕੀ ਹੁੰਦਾ? ਮਿੱਟੀ ਝਾੜਨਾ। ਉਹ ਪੁਲਿਸ ਨੇ ਆਪਦੀ ਮਿੱਟੀ ਝਾੜਤੀ, ਲੇਕਿਨ ਆਖਿਰਕਾਰ ਲੋਕਾਂ ਦਾ ਪਾਗਲ ਨੇ ਜਿਹੜੇ ਲੋਕ ਰੌਲਾ ਪਾ ਰਹੇ ਨੇ ਕਿ ਇੱਥੇ ਚਿੱਟਾ ਵਿਕਦਾ, ਚਿੱਟਾ ਵਿਕਦਾ, ਚਿੱਟਾ ਵਿਕਦਾ। ਹੁਣ ਜਦੋਂ ਚਿੱਟਾ ਵਿਕਦਾ ਤਾਂ ਸਰਕਾਰਾਂ, ਆਖਿਰਕਾਰ ਉਹ ਗਾਣਾ ਸਹੀ ਬਣਿਆ ਪੰਜਾਬੀ ਦਾ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਇਹੋ ਜਿਹੇ ਗਾਣਿਆਂ ਕੀ ਤੁੱਕ ਕੀ ਨਿਕਲਦਾ? ਤਾਂ ਉਸ ਤੋਂ ਬਾਅਦ ਤਸਵੀਰਾਂ ਦੇ ਵਿੱਚ ਮਹਿਲਾਵਾਂ ਵੀ ਰੌਲਾ ਪਾਉਂਦੀਆਂ ਨਜ਼ਰ ਆਈਆਂ। ਮਹਿਲਾਵਾਂ ਨੇ ਸਿੱਧਾ ਤੌਰ ਤੇ ਕਿਹਾ ਕਿ ਸਾਡੇ ਇਲਾਕੇ ਦੇ ਵਿੱਚ ਨਸ਼ਾ ਖੁੱਲ੍ਹੇਆਮ ਵਿਕਦਾ। ਫਿਰ ਇਸ ਤੋਂ ਬਾਅਦ ਔਰਤਾਂ ਨੇ ਵੱਡਾ ਇਕੱਠ ਵੀ ਕੀਤਾ। ਉਸ ਤੋਂ ਬਾਅਦ ਜਦੋਂ ਕੰਧਾਂ ਤੇ ਲਿਖਿਆ ਜਾਂਦਾ ਤਾਂ ਪੁਲਿਸ ਮੁਲਾਜ਼ਮ ਆਪਣੇ ਸਿਵਲ ਵਰਦੀ ਦੇ ਵਿੱਚ ਜਾ ਕੇ ਉੱਥੇ ਉਸ ਕੰਧ ਦੇ ਉੱਤੇ ਕਾਲਾ ਰੰਗ ਫੇਰਦੇ ਵੀ ਨਜ਼ਰ ਆਏ ਨੇ। ਤਾਂ ਇਸ ਤੋਂ ਬਾਅਦ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਕਿ ਇਸ ਕੰਧ ਤੇ ਲਿਖਿਆ ਹੋਇਆ ਕਿ ਚਿੱਟਾ ਸ਼ਰੇਆਮ ਵਿਕਦਾ ਹੈ, ਸਰਕਾਰਾਂ ਹੀ ਵਿਕਾਉਂਦੀਆਂ ਚਿੱਟਾ, ਸਾਡਾ ਚਿੱਟਾ ਇੱਧਰੋਂ ਬਹੁਤ ਮਿਲਦਾ ਹੈ। ਤਾਂ ਉਹ ਜੇ ਉਸ ਤੋਂ ਬਾਅਦ ਵੀਡੀਓ ਵਾਇਰਲ ਹੋ ਗਈ, ਫਿਰ ਪੁਲਿਸ ਦੀਆਂ ਆਪਦੀਆਂ ਭਾਜੜਾਂ ਪੈਂਦੀਆਂ, ਪੁਲਿਸ ਆਪਦਾ ਸਰਟੀਫਿਕੇਟ ਦੇਣ ਲੱਗ ਜਾਂਦੀ ਹੈ। ਪੁਲਿਸ, ਬਠਿੰਡਾ ਦੀ ਪੁਲਿਸ ਤਾਂ ਐਡੀ ਕੁ ਹੈਗੀ ਹੈ ਕਿ ਸ਼ਰੇਆਮ ਜਿਹੜੇ ਡੀਐਸਪੀ ਮੌੜ ਨੇ ਆਪਣੇ ਨਾਲ ਇੰਸਪੈਕਟਰ ਨੂੰ ਖੜਾ ਰੱਖਿਆ ਤੇ ਉਹ ਬਿਲਕੁਲ ਸਪਸ਼ਟੀਕਰਨ ਦੇ ਰਹੇ ਨੇ ਕਿ ਸਾਡੇ ਤਾਂ ਅਸੀਂ ਹੁਣ ਤੱਕ ਇੰਨੇ ਪਰਚੇ ਦਿੱਤੇ। ਭਾਈ ਪਰਚੇ ਦਿੱਤੇ ਹੈ, ਲੋਕ ਅੰਦਰ ਕੀਤੇ ਆ, ਤਾਂ ਫਿਰ ਉਹ ਚਿੱਟਾ ਕਿੱਥੋਂ ਵਿਕ ਰਿਹਾ? ਫਿਰ ਕਿੱਥੇ ਕਰ ਰਹੇ ਹੋ ਤੁਸੀਂ ਕੰਮ? ਤੁਸੀਂ ਕਿਤੇ ਹੋਰ ਏਰੀਏ ਦੇ ਵਿੱਚ ਤਾਂ ਨਹੀਂ ਕੰਮ ਕਰ ਰਹੇ? ਬਹੁਤ ਸੀਆਂ ਗੱਲਾਂ ਦੇ ਸਵਾਲ ਜਿਹੜੇ ਲੋਕਾਂ ਨੇ ਹੁਣ ਖੜੇ ਫਿਰ ਸਰਕਾਰ ਦੇ ਉੱਤੇ ਕੀਤੇ। ਜ਼ਰੂਰ ਦੌਰ ਪੰਚਾਇਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਦਾ ਜ਼ਰੂਰ ਚੱਲ ਰਿਹਾ, ਲੇਕਿਨ ਆਹ ਵਿੱਚ ਇੱਕ ਨਵਾਂ ਮੁੱਦਾ ਉੱਭਰ ਕੇ ਸਾਹਮਣੇ ਆਇਆ ਮੌੜ ਮੰਡੀ ਦਾ, ਤੇ ਮੌੜ ਕਲਾਂ ਦੇ ਵਿੱਚ ਇਹ ਸਭ ਕੁਝ ਹੋਣਾ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਕਰ ਗਿਆ ਬਠਿੰਡਾ ਪੁਲਿਸ ਦੇ ਉੱਤੇ, ਜਿਹੜੇ ਬਠਿੰਡਾ ਦੀ ਪੁਲਿਸ ਇੱਕ ਅਹਿਮ ਨਾਮ ਜਾਣਿਆ ਜਾਂਦਾ ਸੀ ਕਿ ਵੱਡੀ ਰਿਕਵਰੀ ਤਾਂ ਜ਼ਰੂਰ ਸਭ ਤੋਂ ਵੱਡੀ ਮੰਨੀ ਗਈ ਸੀ ਕਿ ਬਠਿੰਡਾ ਪੁਲਿਸ ਨੇ ਬਹੁਤ ਵੱਡੀ ਚਿੱਟੇ ਦੇ ਵਿੱਚ ਰਿਕਵਰੀ ਕਰ ਲਈ, ਲੇਕਿਨ ਬਠਿੰਡਾ ਦੀ ਪੁਲਿਸ ਮੌੜ ਮੰਡੀ ਦੇ ਜਿਹੜੇ ਆ ਨਸ਼ਾ ਤਸਕਰ ਹੈ, ਇਹਨਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੈ ਨਹੀਂ। ਕੀ ਬਠਿੰਡਾ ਦੀ ਐਸਐਸਪੀ ਨੂੰ ਇਸ ਗੱਲ ਦਾ ਪਤਾ ਨਹੀਂ? ਕੀ ਬਠਿੰਡਾ ਦੇ ਜਿਹੜੇ ਐਸਪੀ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਇੱਥੇ ਚਿੱਟਾ ਵਿਕਦਾ? ਕੀ ਪੁਲਿਸ ਚਾਹਵੇ ਤਾਂ ਗਲੀ ਦੇ ਵਿੱਚੋਂ ਚੱਪਲ ਨਹੀਂ ਚੋਰੀ ਹੁੰਦੀ, ਤੇ ਇਹ ਸ਼ਰੇਆਮ ਚਿੱਟਾ ਵਿਕਾਣ ਤੇ ਲੋਕ ਬੋਲ ਰਹੇ ਹੈ, ਤੇ ਲੋਕ ਗਲਤ ਹੈ ਕਿ ਪੁਲਿਸ ਗਲਤ ਹੈ? ਇਸ ਗੱਲ ਦਾ ਜਵਾਬ ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਪੰਜਾਬ ਸਰਕਾਰ ਹੈ ਕਿ ਹੁਣ ਉਸ ਇੱਕ ਪਾਸੇ ਤਾਂ ਵੱਡੇ ਵੱਡੇ ਸਰਕਾਰ ਜ਼ਰੂਰ ਦਾਅਵੇ ਕਰਦੀ ਹੈ, ਪੰਜਾਬ ਦੇ ਮੁੱਖ ਮੰਤਰੀ ਵੀ ਕਹਿੰਦੇ ਆ ਕਿ ਜਿਹੜਾ ਬੰਦਾ ਜਿਹਦੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਹੋਇਆ, ਅਸੀਂ ਉਹ ਐਸਐਚਓ ਨੂੰ ਸਸਪੈਂਡ ਕਰ ਦਾਂਗੇ, ਉਹ ਡੀਐਸਪੀ ਨੂੰ ਸਸਪੈਂਡ ਕਰ ਦਾਂਗੇ, ਲੇਕਿਨ ਹੁਣ ਕਿੱਥੇ ਹੋ? ਹੁਣ ਕਰੋ, ਲੋਕ ਰੌਲਾ ਪਾਈ ਜਾਂਦੇ ਨੇ, ਹਕੀਕਤ ਜਾਣੋ ਤੁਸੀਂ ਆ ਕੇ, ਹੁਣ ਤੁਸੀਂ ਕਿੱਥੇ ਹੋ?
ਪੰਜ ਚਾਰ ਜਿਹੜੇ ਪੱਤਰਕਾਰ ਤੁਹਾਨੂੰ ਜ਼ਰੂਰ ਬੋਲਦੇ ਭੈੜੇ ਲੱਗਦੇ ਹੋਣਗੇ, ਫਿਰ ਸਟੇਜਾਂ ਤੋਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਸਾਡੇ ਸ਼ਹਿਰ ਬਠਿੰਡੇ ਦੇ ਹੈਗੇ ਆ, ਰਾਮਪੁਰੇ ਦੇ ਹੈਗੇ ਆ, ਜੈਤੋ ਦੇ ਹੈਗੇ ਆ, ਇਹ ਬੋਲਦੇ ਆ, ਅਸੀਂ ਤੁਹਾਨੂੰ ਬੋਲਦੇ ਜ਼ਰੂਰ ਭੈੜੇ ਲੱਗਦੇ ਆ। ਫਿਰ ਇਹਨਾਂ ਤੇ ਕੰਮ ਵੀ ਕਰੋ। ਜੇ ਅਸੀਂ ਜੋ ਤੁਹਾਡੀਆਂ ਜੇ ਚੰਗਾਈਆਂ ਵੀ ਦਿਖਾਉਂਦੇ ਆ, ਬੁਰਾਈਆਂ ਵੀ ਦਿਖਾਉਂਦੇ ਆ, ਫਿਰ ਇਹਨਾਂ ਤੇ ਕੰਮ ਵੀ ਕਰ ਲਓ। ਸਾਡਾ ਸੁਨੇਹਾ ਇਸ ਦੇਖੋ ਕਿਸ ਤਰ੍ਹਾਂ ਲੋਕ ਚੀਕਾਂ ਮਾਰਦੇ ਨਜ਼ਰ ਆਏ ਨੇ। ਹੁਣ ਬਠਿੰਡਾ ਦੀ ਪੁਲਿਸ ਇਸ ਤੇ ਕੀ ਕਾਰਵਾਈ ਕਰੇਗੀ, ਕਿ ਫਿਰ ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਕੰਮ ਕਰੇਗੀ, ਇਹ ਤਾਂ ਹੁਣ ਆਉਣ ਵਾਲਾ ਟਾਈਮ ਦੱਸੂਗਾ।
ਮੇਰਾ ਨਾਂ ਕ੍ਰਿਸ਼ਨਾ ਹੈ।
ਕਿਹੜਾ ਪਿੰਡ ਹੈਗਾ?
ਮੇਰੇ ਪਿੰਡ ਮੌੜੀ ਹੈ।
ਇਹ ਕੀ ਮਾਮਲਾ ਹੈਗਾ ਇੱਥੇ ਸਾਰਾ, ਕੀ ਰੌਲਾ ਹੈਗਾ?
ਇੱਥੇ ਜੀ ਚਿੱਟਾ ਵਿਕਦਾ ਗਾ। ਮੇਰਾ ਭਾਣਜੇ ਦਾ ਵੀ ਹਜੇ ਭੋਗ ਨਹੀਂ ਪਿਆ, ਉਹ ਵੀ ਟੀਕੇ ਨਾਲ ਮੁੱਕ ਗਿਆ।
ਇੱਥੇ ਕੋਈ ਹੁਣ ਰੌਲਾ ਪਿਆ ਹੈਗਾ, ਕੀ ਹੈ ਮਾਮਲਾ, ਕੀ ਕੀ ਕੰਧਾਂ ਤੇ ਕੀ ਲਿਖਿਆ ਹੋਇਆ ਹੈ?
ਇਹ ਪਤਾ ਨਹੀਂ ਸਾਨੂੰ ਜੀ ਕਿਹਨੇ ਲਿਖਿਆ ਗਾ, ਵੀ ਲਿਖਿਆ ਸਹੀ ਆ ਜਮਾ।
ਇਹ ਜਿਹੜਾ
ਜਿਹੜਾ ਕੁਛ ਇੱਥੇ ਹੁੰਦਾ ਜੋ ਲਿਖਿਆ ਉਹੀ ਲਿਖਿਆ ਹੋਇਆ।
ਜਿਹੜਾ ਮਟਿਆ ਹੈਗਾ, ਕਿਹਨੇ ਮਟਿਆ ਹੈਗਾ?
ਪੁਲਿਸ ਵਾਲਿਆਂ ਨੇ ਮਟਾਇਆ।
ਇਹ ਜਿਹੜਾ ਮਟਿਆ ਕੰਧਾਂ ਤੋਂ?
ਹਾਂ, ਉਹ ਪੁਲਿਸ ਵਾਲੇ ਕਹਿੰਦੇ ਵੀ, ਮੈਂ ਕਿਹਾ ਵੀ ਤੁਸੀਂ ਕੌਣ ਆ? ਕਹਿੰਦੇ ਅਸੀਂ ਮੁਲਾਜ਼ਮ ਆ, ਕਹਿੰਦੇ ਤਾਂ ਮਟੇਣ ਆਏ ਆ।
ਤੁਸੀਂ ਅੱਗੇ ਸਵਾਲ ਨਹੀਂ ਕੀਤਾ?
ਅਸੀਂ ਆਖਿਆ ਵੀ ਕਾਹਤੋਂ ਮਟਾਉਣਾ ਹੈ? ਅੱਗੇ ਸਾਨੂੰ ਆਰਡਰ ਹੈ।
ਨਹੀਂ, ਆਰਡਰ ਤੁਹਾਨੂੰ ਮਟੇਨ ਦੇ ਹੈ ਕਿ ਨਸ਼ਾ ਜਿਹੜਾ ਵੇਚਦਾ?
ਅਸੀਂ ਆਖਿਆ ਸੀ ਵੀ ਤੁਹਾਨੂੰ ਫੜਨ ਦੇ ਆਰਡਰ ਹੀ ਨਹੀਂਗੇ। ਅੱਗੇ ਅਸੀਂ ਤਾਂ ਫੜ ਲੈਂਦੇ ਹਾਂ, ਕਿ ਗਾਹਾਂ ਜੱਜ ਛੱਡ ਦਿੰਦਾ।
ਫੇਰ ਤਾਂ ਫੜੋ ਤੁਸੀਂ। ਤੁਹਾਡਾ ਕੀ ਨਾਂ ਹੈਗਾ?
ਮੇਰਾ ਨਾਂ ਜਗਦੇਵ ਸਿੰਘ ਹੈ ਜੀ।
ਇਹ ਪਿੰਡ 'ਚ ਚਿੱਟਾ ਵਿਕਦਾ ਇੱਥੇ?
ਤੇ ਵਿਕਦਾ ਹੀ ਹੈ ਜੀ, ਫੇਰ ਹੀ ਲਿਖਿਆ ਜੀ ਇਹ।
ਸ਼ਰੇਆਮ ਵਿਕਦਾ ਜੀ ਇੱਥੇ। ਠੀਕ ਹੈ।
ਛੋਟੇ ਛੋਟੇ ਜਵਾਕ ਉਹ ਕਰੀ ਜਾਂਦੇ, ਛੋਟੇ ਛੋਟੇ ਜਵਾਕ। ਅਸੀਂ ਤਾਂ ਕਹਿੰਦੇ ਜੀ ਲੋਕਾਂ ਦੇ ਧੀ ਪੁੱਤ ਬਚ ਜਾਣ, ਨਸ਼ਾ ਬੰਦ ਹੋ ਜੇ। ਹਾਂ, ਹੁਣ ਕੱਲੀਆਂ ਬੁੜੀਆਂ ਬੁੜੀਆਂ ਰਹਿ ਗਈਆਂ ਸਾਡੇ ਵਿਹੜੇ ਜੀ, 10-20 ਬੰਦੇ ਰਹਿ ਗਏ, ਸਭ ਜਵਾਨੀ ਰੁਲ ਗਈ, ਭੇਟ ਚੜ ਗਏ।
ਸਭ ਚਿੱਟੇ ਦੇ
ਤੁਸੀਂ ਨਾ ਜੀ ਐ ਕਰੋ, ਆ ਚਲ ਆਪਾਂ ਬਾਹਲਾ ਨਹੀਂ, ਆ ਗਲੀ ਦੇ ਟੈਸਟ ਕਰਾ ਲੈਂਦੇ ਆ ਜਿੰਨੇ ਬੱਚੇ ਆ। ਜੇ ਗਲੀ 'ਚ 20 ਬੱਚੇ ਆ ਨਾ, ਤਾਂ ਉਹਦੇ 'ਚ ਦੋ ਤਿੰਨ ਹੀ ਸਹੀ ਹੋਣਗੇ। ਐ ਨਹੀਂ ਪਤਾ ਕਿਹੋ ਜੀਆਂ ਬਿਮਾਰੀਆਂ ਲੱਗੀਆਂ ਪਈਆਂ। ਕੱਲੇ ਕੱਲੇ ਜਵਾਕ ਆ, ਇਹ ਵਿਚਾਰੀਆਂ ਦਿਹਾੜੀ ਤੇ ਜਾਂਦੀਆਂ ਨੇ। ਜੇ ਕੋਈ 300-400 ਰੁਪਏ ਦਿਹਾੜੀ ਕਮਾ ਕੇ ਲਿਆਉਂਦੀਆਂ ਤਾਂ ਘਰੇ ਕਣਕ ਆ ਉਹ ਨਹੀਂ ਛੱਡਦੇ, ਸਿਲੰਡਰ ਆ ਉਹ ਵੇਚ ਦਿੰਦੇ ਆ। ਠੀਕ ਆ ਵੀ ਇਹ ਵੀ ਹੁਣ ਕਿੱਧਰ ਜਾਣ? ਬਹੁਤ ਜ਼ਿਆਦਾ ਬੁਰਾ ਹਾਲ ਆ। ਹਜੇ ਦੁਕਾਨਾਂ ਤੇ ਖੰਡ ਮਿਲੇ ਨਾ ਮਿਲੇ, ਚਿੱਟਾ ਸ਼ਰੇਆਮ ਮਿਲ ਰਿਹਾ।
ਸਰਕਾਰ ਤਾਂ ਕਹਿੰਦੇ ਨਸ਼ਾ ਬੰਦ ਹੀ ਕਰਤਾ ਬਿਲਕੁਲ।
ਸਾਨੂੰ ਬੰਦ ਕੀਤਾ, ਜੇ ਬੰਦ ਹੁੰਦਾ ਫਿਰ ਇੱਥੇ ਆਉਂਦਾ ਹੀ ਨਹੀਂ, ਤਾਂ ਮਰੀ ਜਾਂਦੇ ਆ ਤੇ ਬੁੜੇ ਬੁੜੀਆਂ ਸਾਰਾ ਬੇੜਾ ਵਿਹਲਾ ਹੋ ਗਿਆ ਹੈ। ਜਦੋਂ ਅੱਗੇ ਅਨਸੀ ਨਾ ਵਧੀ, ਫਿਰ ਬੁੜੇ ਬੁੜੀਆਂ ਨੇ ਵੀ ਕੀ ਕਰਨਾ ਇੱਥੇ ਰਹਿ ਕੇ?
ਮੋੜਾਂ ਤੇ
ਆਪਾਂ ਜੀ ਮੋੜਾਂ ਤੇ ਵਿਕਦਾ।
ਆਪਾਂ ਬੱਚਿਆਂ ਦੇ ਆਸਰੇ ਉੱਡੇ ਆਪਾਂ।
ਨਸ਼ੇ ਵਾਲਿਆਂ ਨੂੰ ਨੱਥ ਪਾਈ ਜਾਵੇ, ਅੱਛਾ ਹੀ ਕਹਿੰਦੇ ਨਸ਼ੇ ਵਾਲਿਆਂ ਨੂੰ ਨੱਥ ਕਿਉਂ ਨਹੀਂ ਪਾ ਰਹੇ?
ਨਹੀਂ, ਪੁਲਿਸ ਕੋਈ ਕਾਰਵਾਈ ਕਰਦੀ ਕਿ ਨਹੀਂ ਕਰਦੀ ਕੋਈ?
ਫੜ ਕੇ ਲੈ ਜਾ ਕੇ ਛੱਡ ਦਿੰਦੇ ਆ।
ਕੋਈ ਕਾਰਵਾਈ ਨਹੀਂ ਕਰਦੀ।
ਜੇ ਕਹੇ ਨੇ ਉਹ ਕਹਿੰਦੇ ਸਾਨੂੰ ਦਿਖਾਓ, ਦਿਖਾ ਕੇ ਅਸੀਂ ਫੇਰ ਫੜਾਂਗੇ। ਪਤਾ ਸਾਰਾ ਸਰੇਆਮ ਉਹਨਾਂ ਨੂੰ।
ਕਿਵੇਂ ਕਿਵੇਂ ਕਿਵੇਂ?
ਉਹ ਕਹਿੰਦੇ ਸਾਨੂੰ ਦੱਸੋ ਕਿਹੜੇ ਕਿਹੜੇ ਘਰ ਆ, ਵੀ ਹੁਣ ਉਹਨਾਂ ਨੂੰ ਕਿਹੜਾ ਪਤਾ ਨਹੀਂ, ਸਾਰਾ ਪਤਾ।
ਸਭ ਪਤਾ ਉਹਨਾਂ ਨੂੰ ਜੀ।
ਪੁਲਿਸ ਵਾਲਿਆਂ ਨੂੰ ਸਭ ਕੁਝ ਪਤਾ ਕਿੱਥੇ ਮਿਲਦਾ। ਪਤਾ ਹੈਗਾ, ਜਦੋਂ ਬਾਹਰੋਂ ਕੋਈ ਆਉਂਦੇ ਆ ਪੁਲਿਸ ਵਾਲੇ, ਉਦੋਂ ਇੱਥੋਂ ਵਾਲੇ ਫੋਨ ਕਰ ਦਿੰਦੇ ਆ, ਉਦੋਂ ਫਿਰ ਲਾਰਾ ਜਿੰਦੇ ਜਾਂਦੇ ਆ, ਸਾਰਾ ਪਤਾ ਹੈਗਾ।
ਪਤਾ ਲੈ ਜਾਂਦੇ ਆ, ਛੱਡ ਦਿੰਦੇ ਆ।
ਨਹੀਂ, ਜਿਹੜੀ ਸਰਕਾਰ ਕਹਿੰਦੀ ਵੀ ਨਸ਼ਾ ਬੰਦ ਕਰਤਾ, ਉਹਦੇ ਬਾਰੇ ਕੀ ਕਹਿੰਦੇ ਨੇ?
ਸਰਕਾਰ ਨੇ ਕੋਈ ਨਸ਼ਾ ਨਹੀਂ ਬੰਦ ਕਰਿਆ ਜੀ। ਜੇ ਸਰਕਾਰ ਨਸ਼ਾ ਬੰਦ ਕਰਦੀ ਤਾਂ ਫਿਰ ਆਹ ਕੰਮ ਨਹੀਂ ਸੀ ਹੁੰਦੇ ਜੀ।
ਜਿਹੜਾ ਹੁਣ ਚਿੱਟਾ ਵੇਚਦੇ ਆ ਜੀ, ਉਹ ਜਦੋਂ ਚਿੱਟੇ ਵਾਲਿਆਂ ਨੂੰ ਫੜ ਲੈਂਦੇ ਆ, ਮਗਰ ਉਹਨਾਂ ਦੇ ਘਰੇ ਪੈਸੇ ਹੁੰਦੇ ਆ, ਉਹ ਜਾ ਕੇ ਪੈਸੇ ਭਰੇ ਆਉਂਦੇ ਆ, ਉਹਨੂੰ ਬੰਦੇ ਨੂੰ ਛਡਾ ਲਿਆਉਂਦੇ ਆ। ਮੁਕਾਓ ਤੁਸੀਂ ਗੱਲ
ਜਿਹੜਾ ਪੁਲਿਸ ਨਾਲ ਮਿਲੀ ਹੋਈ ਇਹਨਾਂ ਦੇ।
ਮਿਲੀ ਹੈ ਤਾਂ ਹੀ ਚੱਲਦਾ ਕੰਮ।
ਸਰਕਾਰ ਬਿਆਨਾਂ ਦੇ ਵਿੱਚ ਨਸ਼ਾ ਬੰਦ ਕਰਦੀ ਹੈ ਜੀ, ਅਸਲ ਦੇ ਵਿੱਚ ਨਹੀਂ ਬੰਦ ਕਰਦੀ।
ਮਾੜਾ ਇੱਕ ਤੋਂ ਨਾਅਰੇਬਾਜ਼ੀ ਕਰ ਦੋਗੇ ਹੱਥ ਖੜੇ ਕਰਕੇ?
ਕਿਸੇ ਦੇ ਹੋਵੇ ਨਾ ਹੋਵੇ, ਚਿੱਟਾ ਜਿੰਨਾ ਮਰਜ਼ੀ ਲੈ।
ਕੋਈ ਗੱਲ ਨਹੀਂ, ਐਡੀ ਕਿੰਨੀ ਕੁ ਗੱਲ ਆ, ਲੋਕਾਂ ਤਾਂ ਮੁੰਡੇ ਮਰੀ ਜਾਂਦੇ ਆ ਨਸ਼ਿਆਂ 'ਚ।
ਇੱਧਰ ਇਕੱਠੇ ਹੋ ਜਾਓ ਸਾਰੇ ਜਾਣੇ, ਇੱਥੇ ਆ ਕੇ ਇਕੱਠੇ ਹੋ ਜਾਓ। ਹੁਣ ਤਾਂ ਕਰਮਜੀਤ ਵੀ ਆ ਗਿਆ। ਉਹਨਾਂ ਨੂੰ ਬੁਲਾ ਕੇ ਲਿਆਓ।
ਮਾਮਾ ਇੱਥੇ ਜਾ ਕੇ ਇੱਥੇ ਪੁੱਤ ਹਸਪਤਾਲ 'ਚ ਛੱਡ ਦਿੰਦੇ ਆ ਜਾ ਕੇ, ਅਗਲਾ ਕੀ ਕਰੂਗਾ?
ਚਾਰ ਦਾਣੇ ਆਉਂਦੇ, ਉਹ ਨਹੀਂ ਛੱਡਦੇ ਘਰੇ, ਉਹ ਚੱਕ ਕੇ
ਮਰੀ ਜਾਂਦੇ ਇੱਥੇ।
ਇਹਨਾਂ ਦਾ ਖਰਚਾ ਪਾਣੀ।
ਇਹਨਾਂ ਨੂੰ ਕਿਹਾ ਉਹਨਾਂ ਨੇ ਵੀ ਇੱਥੇ ਸਾਡੇ ਲੇਚੇ ਲਾ ਕੇ ਢਾਕੇ ਜਾਓ।
ਉਹ ਫੜਨ ਦੀ ਬਜਾਏ ਉਹਨੂੰ ਢਾਉਣ ਆ ਗਏ। ਕਹਿੰਦਾ ਸੀ ਮੁਲਾਜ਼ਮ ਹੈ, ਫਿਰ ਜੇ ਤੂੰ ਮੁਲਾਜ਼ਮ ਹੈ ਢਾਉਣਾ ਥੋੜੀ ਆ।
ਦਿਓ ਅਗਲੇ ਦੀ ਵਿਹੜੇ ਦੀ।
ਇਹ ਤੁਸੀਂ ਅੱਜ ਢਾਹ ਕੇ ਕੱਲ ਨੂੰ ਫੇਰ ਲਿਖਾਂਗੇ।
ਹੁਣ ਤਾਂ ਯਾਰ ਸਰੇਆਮ ਲਿਖੋ ਫਿਰ ਦੇਖੀ।
ਹਾਂ, ਫਿਰ ਕੱਲ ਨੂੰ ਅਸੀਂ ਫੇਰ ਲਿਖਾਂਗੇ, ਕਿੰਨੇ ਕੁ ਵਾਰੀ ਢਾਉਣਗੇ?
ਸਾਰਾ ਏਕਾ ਕਰੋ, ਜਮਾ ਲਿਖੋ, ਜਮਾ ਲਿਖੋ, ਵੜਨ ਨਾ ਦਿਓ।
ਨਾ ਚ ਬਗਾਨਾ ਬੰਦਾ ਉਹਨਾਂ ਨੂੰ ਪੁੱਛਣ।
ਜੇ ਕੋਈ ਲੈਣ
ਬਾਈ ਤੜਕੇ ਇੱਥੇ ਮੇਲਾ ਲੱਗਿਆ ਹੁੰਦਾ, ਹਰੇਕ ਦਾ ਦਿਹਾੜੀ ਵਾਲਾ, ਉਹ ਵੀ ਚਿੱਟਾ ਲੈਣ ਆਉਂਦਾ, 500 ਰੁਪਇਆ ਕਮਾਉਂਦਾ ਅਗਲਾ, ਇਹਨਾਂ ਨੂੰ ਦੇ ਜਾਂਦਾ ਚਿੱਟੇ ਵਾਲਿਆਂ ਨੂੰ।
ਕਿਉਂਕਿ ਜੇ ਤਾਂ ਕਰੋਗੇ ਏਕਾ ਸਾਰਾ ਕੁਝ
500 ਰੁਪਏ ਦਿਹਾੜੀ ਕਰਕੇ ਚਿੱਟਾ ਨਹੀਂ ਪੀ ਸਕਦਾ, ਚਿੱਟਾ ਦਾ ਚਾਹੀਦਾ 1000 ਰੁਪਏ ਦਾ।
ਸਾਰੇ ਨਾਲ ਖੜੇ ਹੋਣੇ ਵੀ ਉਹਦੀ ਕਰਦੇ ਕਿਸੇ ਤੇ ਕਰਨਾ।
ਇਹ ਨਹੀਂ ਗੱਲ ਵੀ ਜੇ ਕਿਸੇ ਦਾ ਖਾਂਦਾ, ਕਿਸੇ ਦਾ ਨਹੀਂ ਖਾਂਦਾ, ਉਹ ਆਪਾਂ ਨਾਲ ਨਹੀਂ ਖੜਨਾ, ਨਾਲ ਖੜੋ।
ਰੋਜ਼ ਤਾਂ ਇੱਕ ਅੱਧਾ ਦਾ ਰੋਜ਼ ਮੋਬਾਈਲ ਖੋਇਆ ਜਾਂਦਾ ਹੈ।
ਜਮਾ ਪਾਉਂਦੇ ਆ ਬਈ, ਪਾਉਂਦੇ ਆ।
ਜਿਹੜਾ ਖਾਲੀ ਹੋ ਗਿਆ, ਅਗਲੇ ਤਾਂ ਪੰਜੀ ਨਹੀਂ ਛੱਡ ਦਿੱਤੀ। ਤੀਵੀਆਂ ਹੀ ਵੇਚਦੀਆਂ ਨਾ, ਬੰਦੇ ਤਾਂ ਘੱਟ ਵੇਚਦੇ ਨਾ।
ਉਹ ਜਵਾਕ ਵੇਚਦੇ ਐਡੇ ਐਡੇ ਲੈ।
ਕੀ ਨਾਂ ਹੈ ਜੀ ਤੁਹਾਡਾ? ਮਨਜੀਤ ਕੌਰ ਜੀ, ਜਿਹੜਾ ਇੱਥੇ ਆ ਰੌਲਾ ਇਕੱਠੇ ਹੋਏ ਹੋ, ਕੀ ਮਾਮਲਾ, ਕਿਉਂ ਇਕੱਠੇ ਹੋਏ ਹੋ?
ਇਹ ਨਸ਼ੇ ਬਾਰੇ ਮਾਮਲਾ ਜੀ। ਇਹ ਨਸ਼ਾ ਵਿਕਦਾ ਜੀ ਸਾਡੇ, ਚਿੱਟਾ ਸਰੇਆਮ ਵਿਕਦਾ, ਕੋਈ ਹੱਲ ਨਹੀਂ ਹੋ ਰਿਹਾ ਇਹਦਾ। ਕੁੜੀਆਂ ਤਾਂ ਦਿਹਾੜੀਆਂ ਕਰਦੇ ਨੇ ਤੇ ਮੁੰਡੇ ਸਾਰੇ ਮਰੀ ਜਾਂਦੇ ਆ ਵਿਚਾਰੇ। ਅਸੀਂ ਕਿੱਥੋਂ ਮੁੰਡੇ ਲੱਗੇ ਜੀ, ਦੱਸੋ ਸਾਨੂੰ। ਇਹਦਾ ਕੋਈ ਹੱਲ ਹੁੰਦਾ ਹੀ ਨਹੀਂ। ਗਵਰਨਮੈਂਟ ਵੀ ਸ਼ੌਂਕਾ ਦੀ ਚਿੱਟੇ ਵਾਲਿਆਂ ਦੇ ਨਾਲ ਹੋਈ ਖੜੀ ਹੈ।
ਨਸ਼ੇ ਵਾਲਿਆਂ ਦੇ ਨਾਲ ਤਾਂ ਹੋਏ ਖੜੇ ਤੇ ਸਾਡੇ ਨਾਲ ਕੋਈ ਹੈ ਹੀ ਨਹੀਂ। ਅਸੀਂ ਕਿੱਥੋਂ ਕਿਹਨੂੰ ਕਹੀਏ? ਸਾਡੀ ਵੀ ਕੋਈ ਮਦਦ ਕਰੋ। ਹਾਂ, ਸਾਡੀ ਵੀ ਮਦਦ ਹੋਵੇ ਨਾ।
ਹੱਥ ਬੰਨ ਕੇ ਬੇਨਤੀ ਹੈ ਜੀ, ਇੱਥੋਂ ਚਿੱਟਾ ਵਿਕਣੋਂ ਹਟਣਾ ਚਾਹੀਦਾ।
ਬੰਦ ਹੋ ਜੇ।
ਵੀ ਬੰਦ ਹੋ ਜੇ। ਸਾਡਾ ਸਾਰਾ ਵਿਹੜਾ ਵਿਹਲਾ ਹੋ ਗਿਆ, ਜਮਾ ਖਾਲੀ ਹੋ ਗਿਆ।
ਸਾਰੇ ਨਗਰ ਲਈ ਬੋਲਦੇ ਖਾਲੀ ਆ ਵਿਹੜਾ।
ਨਸ਼ੇ ਦੇ ਨਾਲ ਜਮਾ ਕੰਮ ਨਾ ਮਾਂ ਦਾ ਪਤਾ ਲੱਗਦਾ ਨਾ ਭੈਣ ਦਾ ਪਤਾ ਲੱਗਦਾ, ਪਤਾ ਨਹੀਂ ਜੀ ਕੀ ਕੁਛ ਬੋਲਦੇ ਆ, ਕੀ ਕੁਛ।
ਰੰਡੀਆਂ ਦੀ ਸਾਡੀ ਕੋਈ ਜੀਵਤ ਨਹੀਂ, ਕੋਈ ਪਤਾ ਨਹੀਂ ਲੱਗਦਾ। ਹਾਂ, ਮੁੱਠੀਆਂ ਦੀਆਂ ਮੁੱਠੀਆਂ ਅੰਦਰ ਫੜ ਕੇ ਰੱਖ ਲੈਂਦੀਆਂ, ਮੁੰਡਿਆਂ ਨੂੰ ਜੇਲ੍ਹ ਚ ਕਰਾ ਦਿੰਦੀਆਂ। ਕੋਈ ਨਹੀਂ ਜੀਵਤ ਹੈਗੀ ਮੇਰੀ। ਹੱਥ ਬੰਨ ਕੇ ਬੇਨਤੀ ਆ, ਕੋਈ ਹੁਣ ਗੰਡੇ ਆਲੂ ਵੀ ਨਹੀਂ ਜਾਂਦਾ ਮਗਰ, ਮਗਰ ਵੀ ਨਹੀਂ ਗਈ। ਹੱਥ ਬੰਨ ਕੇ ਬੇਨਤੀ ਹੈ, ਮੈਂ ਖੜੇ ਹੱਥ ਕਰਦੀ ਹੈ, ਜਮਾ ਅੰਦਰ ਬੈਠਾ ਤਾ ਮੇਰਾ ਪੁੱਤ। ਦਿਹਾੜੀ ਤੇ ਜਾਂਦੀ ਹੁੰਦੀ ਸੀ, ਕਹਿੰਦੀ ਮੇਰਾ ਪੁੱਤ ਆ, ਮੇਰਾ ਬੰਦਾ ਵਾ, ਮੈਂ ਬਹੁਤ ਔਖੀ ਆ, ਕੋਈ ਮਗਰ ਨਹੀਂ ਜਾਂਦਾ ਵਾ, ਮੈਂ ਬਹੁਤ ਔਖੀ ਆ, ਕੋਈ ਮਗਰ ਨਹੀਂ ਜਾਂਦਾ। 3 ਮਹੀਨੇ ਹੋਏ।
ਪਹਿਲਾਂ ਮਗਰ ਲਾ ਲੈਂਦੇ ਆ ਉਹਨਾਂ ਨੂੰ, ਕਰਵਾਈ ਜਾਂਦੇ ਆ ਮੁੜ ਕੇ ਜੇਲ੍ਹਾਂ 'ਚ।
ਮਗਰ ਲਾ ਲੈਂਦੇ ਆ, ਬਹੁਤ ਔਖੇ ਆ ਤਾਂ ਹਾਲੇ।
ਮਗਰ ਜਦੋਂ ਪੈਸਾ ਵੀ ਉਹਨਾਂ ਨੇ ਲਾਉਂਦਾ ਜੀ।
ਇਹਨਾਂ ਦਾ ਪੋਤਾ ਜੇਲ੍ਹ ਚ ਹੈ?
ਇਹਦਾ ਮੁੰਡਾ ਜੀ।
ਜੇਲ੍ਹ ਚ ਹੈ?
ਹਾਂਜੀ।
ਉਹ ਕਿਵੇਂ ਗਿਆ?
ਉਹ ਚਿੱਟਾ ਬਕਵਾਉਂਦਾ ਹੋਊ ਜੀ ਕਿਸੇ ਦੇ ਨਾਲ ਦਿਹਾੜੀ ਤੇ।
ਦਿਹਾੜੀ ਤੇ ਪਕਾਉਂਦੇ ਆ ਚਿੱਟਾ, ਚਕਾ ਦਿੰਦੇ ਦਿਹਾੜੀ ਵਾਲਿਆਂ ਨੂੰ।
ਅੱਛਾ।
ਨਾ ਦਿਹਾੜੀ ਦਿੰਦੇ ਜੀ, ਨਾ ਹੀ।
ਕੋਈ ਮਗਰ ਨਹੀਂ ਮੂਹਰੇ ਨਹੀਂ ਜਾਂਦੇ।
ਦਿਹਾੜੀ ਦੇ ਦਿੰਦੇ ਆ, ਦਿਹਾੜੀ ਵਾਲਿਆਂ ਨੂੰ ਚੁਕਾ ਦਿੰਦੇ ਆ, ਆਪ ਘਰੇ ਰਹਿੰਦੇ ਆ।
ਅਸੀਂ ਇਹ ਕਹਿੰਦੇ ਵੀ ਅਸੀਂ ਪੈਸਾ ਲਾਵਾਂਗੇ, ਮੁੜ ਕੇ ਮੁੱਠੀਆਂ ਦੀਆਂ ਮੁੱਠੀਆਂ ਫੜ ਕੇ ਅੰਦਰ ਹੋ ਜਾਂਦੇ ਆ।
ਮਾਂ ਪਿਓ ਤਾਂ ਸੁਣਦੇ ਨਹੀਂ ਜੀ। ਚਿੱਟਾ ਪਿਆਉਂਦੇ ਲਿਆ ਕੇ ਚਿੱਟਾ
ਜਿਹੜਾ ਹੁਣ ਮੁੰਡਾ ਮਰਿਆ ਸੀ ਚਿੱਟੇ ਨਾਲ ਕੰਧ ਨਾਲ, ਪਹਿਲਾਂ ਪੁਲਿਸ ਨੇ ਕਾਰਵਾਈ ਕੀਤੀ ਹੈ ਕੋਈ?
ਕੋਈ ਨਹੀਂ ਅੱਖੇ ਲੱਗਦਾ ਸਾਡੇ ਮਗਰ ਨਾ ਮੂਹਰੇ।
ਕੋਈ ਕਾਰਵਾਈ ਨਹੀਂ ਕੀਤੀ।
ਨਾ ਜੀ, ਬੰਦਾ ਕਰਾਤਾ ਜੀ।
ਰਾਜੀ ਬੰਦਾ ਕਿਵੇਂ ਹੋਇਆ? ਚਲੋ ਠੀਕ ਹੈ।
ਬਸ। ਅੱਜ ਸੁਬਾਹ ਦੀ ਗੱਲ ਹੈ ਕਿ ਪਿੰਡ ਮੌੜ ਕਲਾਂ ਦੇ ਕੰਧ ਉੱਤੇ ਕਿਸੇ ਸ਼ਰਾਰਤੀ ਅਨਸਰ ਨੇ ਕੰਧ ਉੱਤੇ ਲਿਖ ਕੇ ਲਾ ਦਿੱਤਾ ਕਿ ਨਸ਼ਾ ਇੱਧਰ ਵਿਕਦਾ ਹੈ। ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਕੱਲੇ ਪਿੰਡ ਮੌੜ ਕਲਾਂ ਦੀ ਹਦੂਦ ਵਿੱਚ ਹੀ ਅਸੀਂ ਹੁਣ ਤੱਕ 23 ਮੁਕੱਦਮੇ NDPS act ਦੇ ਦਰਜ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਇਹ 1 ਮਾਰਚ ਤੋਂ ਜਦੋਂ ਦੀ ਇਹ ਮਿਸ਼ਨ ਸ਼ੁਰੂ ਹੋਇਆ ਯੁੱਧ ਨਸ਼ਿਆਂ ਵਿਰੁੱਧ, ਉਦੋਂ ਤੋਂ ਹੁਣ ਤੱਕ 43 ਵਿਅਕਤੀਆਂ ਨੂੰ NDPS act ਵਿੱਚ ਗ੍ਰਿਫਤਾਰ ਕਰ ਚੁੱਕੇ ਹਾਂ ਇਕੱਲੇ ਪਿੰਡ ਮੌੜ ਕਲਾਂ ਤੋਂ ਹੀ। ਇਸ ਤੋਂ ਇਲਾਵਾ 5 ਬੰਦਿਆਂ ਨੂੰ ਅਸੀਂ ਚੌਂਟੇ ਵਿੱਚ ਲਿਜਾ ਕੇ ਉਹਨਾਂ ਨੂੰ ਡੀ ਐਡਿਕਸ਼ਨ ਵਿੱਚ ਦਾਖਲ ਕਰਵਾ ਚੁੱਕੇ ਹਾਂ। ਇਸ ਤੋਂ ਇਲਾਵਾ ਹੋਰ ਵੀ ਕਈ ਨੌਜਵਾਨ ਇਹੋ ਜਿਹੇ ਆ ਜਿਨ੍ਹਾਂ ਨੂੰ ਪ੍ਰੇਰਿਤ ਕਰਕੇ ਡੀ ਐਡਿਕਸ਼ਨ ਸੈਂਟਰਾਂ 'ਚ ਅਤੇ ਓਟ ਸੈਂਟਰ 'ਚ ਲਿਜਾਇਆ ਜਾਂਦਾ ਹੈ। ਇਸ ਤੋਂ ਇਲਾਵਾ ਲਗਾਤਾਰ ਅਸੀਂ ਇੱਥੇ ਕਾਸ ਆਪਰੇਸ਼ਨ ਕਰਦੇ ਰਹਿੰਦੇ ਹਾਂ ਅਤੇ ਜਦੋਂ ਹੀ ਸਾਨੂੰ ਸੂਚਨਾ ਮਿਲਦੀ ਹੈ, ਅਸੀਂ ਉੱਥੇ ਚੰਗੀ ਤਰ੍ਹਾਂ ਤਲਾਸ਼ੀਆਂ ਲੈ ਕੇ ਜੋ ਵੀ ਸਾਡੇ ਸਾਹਮਣੇ ਆਉਂਦਾ ਹੈ ਜਾਂ ਪਤਾ ਲੱਗਦਾ ਕਿ ਇਹ ਬੰਦਾ ਚਿੱਟੇ ਦੀ ਸਮਗਲਿੰਗ ਵਿੱਚ ਸ਼ਾਮਲ ਹੈ, ਉਸੇ ਵਕਤ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਅਤੇ ਜੇਲ੍ਹ ਭੇਜਿਆ ਜਾਂਦਾ ਹੈ।
ਤੇ ਬਾਕੀ ਜੋ ਵੀ ਜੋ ਆਪਣਾ ਹੁੰਦੇ ਆ, ਵਿਕਟਮ ਹੁੰਦੇ ਆ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ। ਤੇ ਇਹਦੇ ਵਿੱਚ ਜੋ ਮੁਹੱਲੇ ਵਾਲੇ ਆ, ਉਹ ਇਸੇ ਗੱਲ ਦਾ ਜ਼ਿਆਦਾ ਇਤਰਾਜ਼ ਕਰਦੇ ਆ ਵੀ ਜਿਹੜੇ ਪੁਲਿਸ ਫੜ ਕੇ ਭੇਜਦੀ ਹੈ, ਜਿਹੜੇ ਵਿਅਕਤੀ ਜੇਲ੍ਹ ਦੇ ਵਿੱਚ ਭੇਜੇ ਜਾਂਦੇ ਆ, ਉਹ ਤੀਜੇ ਚੌਥੇ ਦਿਨ ਹੀ ਫਿਰ ਵਾਪਸ ਆ ਕੇ ਉਹ ਕੰਮ ਸ਼ੁਰੂ ਕਰ ਦਿੰਦੇ ਆ। ਇਹਦੇ ਵਿੱਚ ਮੈਂ ਪਹਿਲਾਂ ਵੀ ਬਹੁਤ ਵਾਰ ਬੇਨਤੀ ਕਰ ਚੁੱਕਾ ਤੇ ਅੱਜ ਵੀ ਪਿੰਡ ਦੇ ਲੋਕਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਭੇਜਦੇ ਹਾਂ, ਇਹਨਾਂ ਦੀ ਜ਼ਮਾਨਤ ਨਾ ਕਰਾਈ ਜਾਵੇ। ਤੇ ਸਾਡੀ ਵਾਰ-ਵਾਰ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਲੋਕਾਂ ਦੀ ਜ਼ਮਾਨਤ ਨਾ ਦਿੱਤੀ ਜਾਵੇ। ਇਹ ਰਿਕਵਰੀ ਘੱਟ ਹੋਣ ਕਰਕੇ ਅਦਾਲਤਾਂ ਇਹਨਾਂ ਦੀ ਜ਼ਮਾਨਤ ਲੈ ਲੈਂਦੀਆਂ ਤੇ ਇਸ ਕਰਕੇ ਲੋਕਾਂ ਦੇ ਵਿੱਚ ਗੁੱਸਾ ਵੱਧਦਾ ਵੀ ਸ਼ਾਇਦ ਪੁਲਿਸ ਇਹਨਾਂ 'ਤੇ ਕਾਰਵਾਈ ਨਹੀਂ ਕਰਦੀ, ਜਿਹੜਾ ਇਹ ਬਾਹਰ ਆ ਜਾਂਦੇ ਆ। ਮੈਂ ਫਿਰ ਲੋਕਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਵਿਅਕਤੀਆਂ ਦੀ ਜ਼ਮਾਨਤ ਨਾ ਕਰਾਈ ਜਾਵੇ ਅਤੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਹੀ ਰਹਿਣ ਦਿੱਤਾ ਜਾਵੇ। ਬਾਕੀ ਜੋ ਵੀ ਸਾਡੇ ਗੱਲ ਸਾਹਮਣੇ ਆਉਂਦੀ ਹੈ ਕੋਈ ਨਸ਼ੇ ਸੰਬੰਧੀ, ਅਸੀਂ ਫੌਰਨ ਕਾਰਵਾਈ ਕਰਕੇ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਹੁਕਮਾਂ ਅਨੁਸਾਰ ਬਿਲਕੁਲ ਹੀ ਇਹ ਨਸ਼ੇ ਨੂੰ ਕਿਸੇ ਨੂੰ ਬਰਦਾਸ਼ਤ ਨਹੀਂ ਕਰਾਂਗੇ ਤੇ ਅੱਗੋਂ ਵੀ ਇਹ ਕਾਰਵਾਈਆਂ ਜਾਰੀ ਰਹਿਣਗੀਆਂ। Thank you.